ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸ਼੍ਰੋਮਣੀ Akali Dal ਪੁਨਰ ਸੁਰਜੀਤ ਵੀ ਹੋਵੇਗਾ, ਸ਼੍ਰੋਮਣੀ Akali Dal ਦੀ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸਰਕਾਰ ਵੀ ਬਣੇਗੀ ਤੇ ਸ਼੍ਰੋਮਣੀ Akali Dal ਬਿਨਾਂ ਕਿਸੇ ਪਾਰਟੀ ਦੇ ਗਠਬੰਧਨ ਤੋਂ ਆਪਣੇ ਬਲਬੂਤੇ ਉੱਤੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵੀ ਜਿੱਤੇਗਾ। ਸ਼੍ਰੋਮਣੀ Akali Dal ਨੂੰ ਪੁਨਰ ਸੁਰਜੀਤ ਕੀ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਆਪਣੇ ਬਲਬੂਤੇ ਉੱਤੇ ਕਰਨਗੇ? ਨਹੀਂ, ਸ਼੍ਰੋਮਣੀ Akali Dal ਦਾ ਬਾਗੀ ਧੜਾ ਵੀ ਮਰਜ ਹੋ ਰਿਹਾ ਹੈ ਸ਼੍ਰੋਮਣੀ Akali Dal ਦੇ ਵਿੱਚ ਤੇ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਵੱਡਾ ਬਲ ਮਿਲੇਗਾ, ਕਿਉਂਕਿ ਫਿਰ ਇੱਕ ਵਾਰ ਗੱਲ ਕੀਤੀ ਗਈ ਹੈ ਪੰਥਕ ਏਕਤਾ ਦੀ, ਗੱਲ ਕੀਤੀ ਗਈ ਹੈ ਕੌਮ ਦਾ ਏਕਾ ਕਰਵਾ ਕੇ ਉਹਨਾਂ ਨੂੰ ਇੱਕੋ ਰੱਸੇ ਥੱਲੇ ਲੰਘਾ ਕੇ ਇੱਕੋ ਝੰਡੇ ਥੱਲੇ ਇਕੱਠਾ ਕਰਕੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲੜੀਆਂ ਜਾਣ। ਸ਼੍ਰੋਮਣੀ Akali Dal ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਏ ਬਾਗੋ ਬਾਗ, ਕਿਉਂਕਿ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਪਹਿਲਾਂ ਅਲਟੀਮੇਟਮ ਦਿੱਤਾ ਗਿਆ, ਕੀ ਨਾਮ ਹੈ, ਮਨਪ੍ਰੀਤ ਇਆਲੀ ਹੋਣਾਂ ਵੱਲੋਂ। ਉਸ ਤੋਂ ਬਾਅਦ ਇੱਥੋਂ ਤੱਕ ਕਹਿ ਦਿੱਤਾ ਗਿਆ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਵੱਲੋਂ ਕਿ ਸਾਨੂੰ ਨਾ ਤੇ ਅਹੁਦਿਆਂ ਦਾ ਲਾਲਚ ਹੈ, ਨਾ ਸਾਨੂੰ ਕਿਸੇ ਕੁਰਸੀ ਦਾ। ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਆਪਣੀ ਕੁਰਸੀ ਛੱਡਣ, ਮੈਂ ਵੀ ਛੱਡਦਾ ਹਾਂ। ਲੇਕਿਨ ਇਸ ਦੇ ਬਾਵਜੂਦ ਸ਼੍ਰੋਮਣੀ Akali Dal ਦਾ ਬਾਗੀ ਧੜਾ ਸੁਖਬੀਰ ਸਿੰਘ ਬਾਦਲ ਦੇ ਪੁੱਛੇ ਤੋਂ ਬਗੈਰ ਹੀ ਸ਼੍ਰੋਮਣੀ Akali Dal ਦੇ ਹੱਕ ਵਿੱਚ ਆ ਗਿਆ ਹੈ ਤੇ ਪੁਰਾਣੀ ਸ਼੍ਰੋਮਣੀ Akali Dal ਦੀ ਗੱਲ ਕਹੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਪੰਥ ਇਕਜੁੱਟਤਾ ਅਤੇ ਮਸਲਿਆਂ ਦੇ ਹੱਲ ਲਈ ਵਿਸ਼ਵ ਪੰਥਕ ਕਨਵੈਨਸ਼ਨ ਬੁਲਾਉਣਾ ਜ਼ਰੂਰੀ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਅਤੇ Surjit Singh Rakhara. ਦੱਸਿਆ ਜਾ ਰਿਹਾ ਕਿ ਸ਼੍ਰੋਮਣੀ Akali Dal ਪੁਨਰ ਸੁਰਜੀਤ ਦੇ ਨਵਨਿਯੁਕਤ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਰਖੜਾ ਸਮੁੱਚੀ ਲੀਡਰਸ਼ਿਪ ਅਤੇ ਸੈਂਕੜੇ ਸਮਰਥਕਾਂ ਨਾਲ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਿਖੇ ਨਤਮਸਤਕ ਅਤੇ ਗੁਰੂ ਦਾ ਸ਼ੁਕਰਾਨਾ ਕੀਤਾ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਰਖੜਾ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਤੇ ਸਾਬਕਾ ਮੈਂਬਰ ਆਫ ਪਾਰਲੀਮੈਂਟ Prem Singh Chandumajra ਅਤੇ ਸਾਬਕਾ ਮੰਤਰੀ Surjit Singh Rakhara ਸਮੇਤ ਸਮੁੱਚੀ ਲੀਡਰਸ਼ਿਪ ਪਹੁੰਚੀ ਹੋਈ ਸੀ। ਗੁਰੂ ਘਰ ਵਿੱਚ ਨਤਮਸਤਕ ਹੋਣ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਾਬਕਾ ਮੈਂਬਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਅਤੇ Surjit Singh Rakhara ਨੇ ਕਿਹਾ ਕਿ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਅਲੋਪ ਹੋਣ ਦੇ ਸੱਚ ਨੂੰ ਸੰਗਤ ਦਾ ਸਾਹਮਣਾ ਕਰਨਾ ਸਾਹਮਣੇ ਰੱਖਣਾ ਜ਼ਰੂਰਤ ਹੈ ਤਾਂ ਕਿ ਸੰਗਤ ਦੇ ਸਾਹਮਣੇ ਸੱਚ ਆ ਸਕੇ। ਉਹਨਾਂ ਨੇ ਕਿਹਾ ਕਿ ਇਸ ਸ਼੍ਰੋਮਣੀ ਕਮੇਟੀ ਇਸ ਇਸ ਸ਼੍ਰੋਮਣੀ ਕਮੇਟੀ ਫੇਲ ਹੋਈ, ਜਿਸ ਕਾਰਨ ਸਿੱਖਾਂ ਦੇ ਧਾਰਮਿਕ ਮਸਲਿਆਂ ਵਿੱਚ ਸਰਕਾਰੀ ਦਖਲਅੰਦਾਜ਼ੀ ਵਧੀ। ਚੰਦੂਮਾਜਰਾ ਨੇ ਕਿਹਾ ਕਿ ਪੰਥਕ ਨੂੰ ਇਕਜੁੱਟਤਾ ਤੇ ਇਕਸੁਰਤਾ ਹੀ ਸਰਕਾਰੀ ਦਖਲਅੰਦਾਜ਼ੀ ਤੇ ਰੋਕ ਲਗਾ ਸਕਦੀ ਹੈ। ਇਸ ਲਈ ਐਸਜੀਪੀਸੀ ਅਤੇ ਹਰਿਆਣਾ ਕਮੇਟੀ, ਦਿੱਲੀ ਕਮੇਟੀ, ਤਖਤ ਸ੍ਰੀ ਪਟਨਾ ਸਾਹਿਬ, ਤਖਤ ਸ੍ਰੀ ਹਜ਼ੂਰ ਸਾਹਿਬ ਦੇ ਜਥੇਦਾਰ ਨੂੰ ਅਹਿਮ ਭੂਮਿਕਾ ਨਿਭਾ ਕੇ ਇੱਕ ਵਿਸ਼ਵ ਪੰਥਕ ਕਨਵੈਨਸ਼ਨ ਬੁਲਾਉਣੀ ਚਾਹੀਦੀ ਹੈ ਤਾਂ ਇਸ ਤਾਂ ਕਿ ਤਾਂ ਕਿ ਪੰਥਕ ਮਸਲਿਆਂ ਦਾ ਹੱਲ ਕੀਤਾ ਜਾ ਸਕੇ।
ਸਿੱਖ ਸੰਗਤਾਂ ਦੇ ਮਨਾਂ ਵਿੱਚ ਪੈਦਾ ਹੋਣ ਵਾਲੇ ਸਵਾਲਾਂ ਦਾ ਜਵਾਬ ਦਿੱਤਾ ਜਾ ਸਕੇ, ਇਕਜੁੱਟਤਾ ਬਣਾ ਕੇ ਰੱਖੀ ਜਾ ਸਕੇ। ਜੇਕਰ ਐਸਜੀਪੀਸੀ ਇਸ ਤਰ੍ਹਾਂ ਫੇਲ ਹੁੰਦੀ ਤਾਂ ਸ਼੍ਰੋਮਣੀ Akali Dal ਪੁਨਰ ਸੁਰਜੀਤ ਪੰਥਕ ਸ਼ਖਸੀਅਤਾਂ ਨਾਲ ਵਿਚਾਰ ਵਟਾਂਦਰਾ ਕਰੇਗਾ ਅਤੇ ਪੰਥਕ ਮਸਲਿਆਂ ਦੇ ਹੱਲ ਲਈ ਅਤੇ ਪੰਥਕ ਇਕਜੁੱਟਤਾ ਲਈ ਅਗਲੀ ਰਣਨੀਤੀ ਅਪਣਾਏਗਾ। ਯਾਨੀ ਕਿ ਇਹ ਗੱਲ ਕਹਿ ਦਿੱਤੀ ਹੈ Surjit Singh Rakhara ਅਤੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਹੋਣਾਂ ਨੇ ਕਿਹਾ ਕਿ ਕੌਮ ਨੂੰ ਇਕਜੁੱਟਤਾ ਅਤੇ ਹੋਰ ਮਸਲਿਆਂ ਦੇ ਹੱਲ ਲਈ ਤੇ ਸ਼੍ਰੋਮਣੀ Akali Dal ਨੂੰ ਪੁਨਰ ਸੁਰਜੀਤ ਕਰਨ ਲਈ ਉਹਨਾਂ ਨੇ ਨਵੀਂ ਸ਼੍ਰੋਮਣੀ Akali Dal ਦਾ ਨਾਮ ਨਹੀਂ ਲਿਆ, ਉਹਨਾਂ ਉਸ ਸ਼੍ਰੋਮਣੀ Akali Dal ਦਾ ਨਾਮ ਲਿਆ ਜਿਹੜੀ ਸ਼੍ਰੋਮਣੀ Akali Dal ਦੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ, ਕਿ ਉਹਨਾਂ ਨੂੰ ਅਸੀਂ ਰਲ ਮਿਲ ਕੇ ਜਿਹੜਾ ਹੈ ਪੁਨਰ ਸੁਰਜੀਤ ਕਰਨਾ ਚਾਹੁੰਦੇ ਹਾਂ ਅਤੇ ਆਪਣੇ ਬਲ ਬੂਤੇ ਉੱਤੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲੜਨਾ ਚਾਹੁੰਦੇ ਹਾਂ, ਜਿੱਤਣਾ ਵੀ ਚਾਹੁੰਦੇ ਹਾਂ। ਪੰਥ ਨੂੰ ਇਕੱਠਾ ਕਰੋ, ਵਿਸ਼ਵ ਪੱਧਰੀ ਇੱਕ ਜਿਹੜੀ ਹੈ ਕਨਵੈਨਸ਼ਨ ਬੁਲਾਈ ਜਾਵੇ। ਵਿਸ਼ਵ ਪੰਥਕ ਕਨਵੈਨਸ਼ਨ ਬੁਲਾਉਣਾ ਬੇਹੱਦ ਜ਼ਰੂਰੀ ਹੈ, ਯਾਨੀ ਕਿ ਬਾਗੀ ਅਤੇ ਦਾਗੀ ਧੜੇ ਨੂੰ ਇਕੱਠਾ ਕਰਕੇ, ਪੁਰਾਣੀ ਸ਼੍ਰੋਮਣੀ Akali Dal ਅਤੇ ਨਵੀਂ ਸ਼੍ਰੋਮਣੀ Akali Dal ਦੇ ਆਗੂਆਂ ਨੂੰ ਇਕੱਠਾ ਕਰਕੇ ਇਕਜੁੱਟਤਾ ਦਿਖਾਉਣੀ ਬਹੁਤ ਜ਼ਰੂਰੀ ਹੈ। ਸ਼੍ਰੋਮਣੀ Akali Dal ਨੂੰ ਪੁਨਰ ਸੁਰਜੀਤ ਕਰਨਾ ਜ਼ਰੂਰੀ ਹੈ। Surjit Singh Rakhara ਅਤੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਇੱਕੋ ਸਿਰ ਵਿੱਚ, ਇੱਕੋ ਸੁਰ ਦੇ ਵਿੱਚ, ਇੱਕੋ ਆਵਾਜ਼ ਦੇ ਵਿੱਚ ਹਾਂ ਦਾ ਨਾਅਰਾ ਲਾਇਆ ਕਿ ਪੁਰਾਣੀ ਸ਼੍ਰੋਮਣੀ Akali Dal, ਜਿਸ ਦਾ ਇਤਿਹਾਸ ਇੱਕ ਸੌ ਵੀਹ ਸਾਲ ਪੁਰਾਣਾ ਹੈ, ਜਿਸ ਦਾ ਇਤਿਹਾਸ ਮਾਣ ਮੱਤਾ ਹੈ, ਜਿਹੜੀ ਪਾਰਟੀ ਕੁਰਬਾਨੀਆਂ ਦੇ ਆਧਾਰ ਤੇ ਬਣੀ, ਸਿੱਖ ਕੌਮ ਅੱਗੇ ਆਏ, ਜਥੇਦਾਰ ਅੱਗੇ ਆਉਣ, ਚਾਹੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਦਮਦਮਾ ਸਾਹਿਬ ਦੇ ਨੇ, ਕੇਸਗੜ੍ਹ ਦੇ ਨੇ, ਪਟਨਾ ਸਾਹਿਬ ਦੇ ਨੇ, ਜਿੰਨੇ ਵੀ ਤਖਤ ਨੇ, ਪੰਜਾਂ ਤਖਤਾਂ ਦੇ ਜਥੇਦਾਰਾਂ ਸਾਹਿਬਾਨਾਂ ਨੂੰ ਇਕੱਠੇ ਹੋ ਕੇ ਦੂਸਰੇ ਪਾਸੇ ਸਿੱਖਾਂ ਦੀਆਂ ਧਾਰਮਿਕ ਜਿਹੜੀਆਂ ਪਰਸਨੈਲਿਟੀ ਨੇ, ਸ਼ਖਸੀਅਤ ਨੇ, ਉਹਨਾਂ ਨੂੰ ਬੁਲਾ ਕੇ ਇਕੱਠ ਕਰਕੇ ਇਹਨਾਂ ਦੋਨਾਂ ਦੋਨਾਂ ਧੜਿਆਂ ਦਾ ਨਿਪਟਾਰਾ ਕਰਾਉਣਾ ਚਾਹੀਦਾ ਹੈ। ਦੋਨੋਂ ਧੜੇ ਦੋਨਾਂ ਧੜਿਆਂ ਨੂੰ ਇੱਕੋ ਝੰਡੇ ਥੱਲੇ ਇਕੱਠਾ ਕਰਨਾ ਚਾਹੀਦਾ ਹੈ ਤਾਂ ਜੋ ਕੁਛ ਕਿਸੇ ਵੀ ਤਰ੍ਹਾਂ ਦੀ ਸਰਕਾਰ ਵੱਲੋਂ ਦਖਲ ਅੰਦਾਜ਼ੀ ਨਾ ਕੀਤੀ ਜਾਵੇ। ਤੇ ਸਾਨੂੰ ਸਟੈਂਡ ਲੈਣੇ ਚਾਹੀਦੇ ਨੇ, ਸਟੈਂਡ ਲੈ ਕੇ ਹੀ ਇਸ ਸਰਕਾਰਾਂ ਦੀਆਂ ਦਖਲ ਅੰਦਾਜ਼ੀਆਂ ਰੋਕ ਸਕਦੇ ਹਾਂ, ਅਦਰਵਾਈਜ਼ ਐਸਜੀਪੀਸੀ ਫੇਲ ਹੋ ਜਾਵੇਗੀ। ਉਹਨਾਂ ਨੇ ਕਿਹਾ ਕਿ ਜੇਕਰ ਸਿੱਖਾਂ ਦੀ ਦਖਲ ਸਿੱਖ ਮਸਲਿਆਂ ਦੇ ਵਿੱਚ ਸਰਕਾਰਾਂ ਦੀ ਦਖਲ ਅੰਦਾਜ਼ੀ ਅਸੀਂ ਰੋਕਣਾ ਚਾਹੁੰਦੇ ਹਾਂ, ਜੇਕਰ ਅਸੀਂ ਚਾਹੁੰਦੇ ਹਾਂ ਕਿ ਸ਼੍ਰੋਮਣੀ Akali Dal ਪੁਨਰ ਸੁਰਜੀਤ ਹੋਵੇ, ਤਾਂ ਸਾਨੂੰ ਇੱਕਮਿੱਕ ਕਰ ਇੱਕਮਿੱਕ ਹੋ ਕੇ, ਏਕਤਾ ਕਰਕੇ, ਇਕਜੁੱਟਤਾ ਕਰਕੇ, ਕਨਵੈਨਸ਼ਨ ਬੁਲਾ ਕੇ ਸ਼੍ਰੋਮਣੀ Akali Dal ਨੂੰ ਪੁਨਰ ਸੁਰਜੀਤ ਕਰਨ ਦੇ ਲਈ ਹਾਂ ਦਾ ਹੁੰਗਾਰਾ ਮਾਰਨਾ ਚਾਹੀਦਾ ਹੈ। ਪੱਤਰਕਾਰ ਕਹਿ ਰਹੇ ਨੇ ਜਿਸ ਤਰ੍ਹਾਂ ਸੁਰਜੀਤ ਰਖੜਾ ਅਤੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਹੋਣਾਂ ਨੂੰ ਪ੍ਰੈਸ ਕਾਨਫਰੰਸ ਕਾਨਫਰੰਸ ਕੀਤੀ ਗਈ, ਲੱਗ ਰਿਹਾ ਹੈ ਕਿ ਦੋਨੋਂ ਵਿਅਕਤੀ ਜਲਦੀ ਹੀ ਜਿਹੜੇ ਪੁਰਾਣੀ ਸ਼੍ਰੋਮਣੀ Akali Dal ਨੂੰ ਲੋਚ ਰਹੇ ਨੇ, ਸ਼੍ਰੋਮਣੀ Akali Dal ਦੇ ਵਿੱਚ ਵਾਪਸੀ ਕਰਨਗੇ। ਧੰਨਵਾਦ।